ਸਾਡੀ ਇਹੀ ਮੰਗ, ਸ਼ਰਾਬ ਦਾ ਠੇਕਾ ਖੁੱਲਣ ਨਹੀਂ ਦੇਣਾ। ਸਾਡੀ ਇਹੀ ਮੰਗ, ਸਾਡੀ ਇਹੀ ਮੰਗ।
ਸ਼ਰਾਬ ਦਾ ਠੇਕਾ ਬੰਦ ਕਰੋ, ਬੰਦ ਕਰੋ। ਸ਼ਰਾਬ ਦਾ ਠੇਕਾ ਬੰਦ ਕਰੋ। ਸ਼ਰਾਬ ਦਾ ਠੇਕਾ, ਸ਼ਰਾਬ ਦਾ ਠੇਕਾ, ਸ਼ਰਾਬ ਦਾ ਠੇਕਾ ਬੰਦ ਕਰੋ। ਸ਼ਰਾਬ ਦਾ ਠੇਕਾ ਬੰਦ ਕਰੋ। ਠੇਕਾ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਬੰਦ ਕਰੋ।
ਸ਼ਰਾਬ ਦਾ ਠੇਕਾ
ਬੰਦ ਕਰੋ, ਬੰਦ ਕਰੋ।
ਠੇਕਾ ਠੇਕਾ
ਬੰਦ ਕਰੋ, ਬੰਦ ਕਰੋ। ਬੰਦ ਕਰੋ, ਬੰਦ ਕਰੋ।
ਸ਼ਰਾਬ ਦਾ ਠੇਕਾ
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 ਬੰਦ ਕਰੋ, ਬੰਦ ਕਰੋ।
ਸ਼ਰਾਬ ਦਾ ਠੇਕਾ ਬੰਦ ਕਰੋ, ਬੰਦ ਕਰੋ। ਸ਼ਰਾਬ ਦਾ ਠੇਕਾ। ਰਿਹਾਇਸ਼ੀ ਇਲਾਕੇ ਦੇ ਵਿੱਚ ਸ਼ਰਾਬ ਦਾ ਠੇਕਾ ਹੈ ਜੀ। ਜਦੋਂ ਸ਼ਾਮ ਨੂੰ ਇੱਥੋਂ ਪਬਲਿਕ ਦਾ ਨਿਕਲਣਾ ਬਹੁਤ ਔਖਾ ਹੋ ਜਾਂਦਾ, ਸ਼ਰਾਬ ਪੀ ਕੇ ਇੱਥੇ ਲੋਕ ਹੁੜਦੰਗ ਕਰਦੇ ਨੇ। ਆਲੇ ਦਾਲੇ ਦੋਹੇ ਪਾਸੇ ਪੂਰੀ ਆਬਾਦੀ ਹੈ ਜੀ, ਨਾਲੇ ਗੁਰੂ ਘਰ ਆ, ਉਹ ਤੋਂ ਅੱਗੇ ਸਕੂਲ ਆ। ਸੋ ਮਹੱਲਾ ਵਾਸੀ ਨਹੀਂ ਚਾਹੁੰਦੇ ਵੀ ਇੱਥੇ ਸ਼ਰਾਬ ਦਾ ਠੇਕਾ ਖੁੱਲੇ ਤੇ ਇੱਥੇ ਜਿਹੜੀ ਇੱਥੇ ਗਾਲੀ ਗਲੋਚ ਹੁੰਦਾ ਜਾਂ ਇੱਥੇ ਲੜਾਈ ਝਗੜੇ ਹੁੰਦੇ ਨੇ, ਉਹਨਾਂ ਦੇ ਵਿਰੋਧ ਦੇ ਵਿੱਚ ਅਸੀਂ ਬੈਠੇ ਹਾਂ ਵੀ ਅਸੀਂ ਰਿਹਾਇਸ਼ੀ ਇਲਾਕੇ ਦੇ ਵਿੱਚ ਜਿਹੜਾ ਐਨ ਗੂੜੀ ਰਿਹਾਇਸ਼ ਦੇ ਵਿੱਚ ਸ਼ਰਾਬ ਦਾ ਠੇਕਾ ਉਹ ਇੱਥੇ ਖੁੱਲਣ ਨਹੀਂ ਦੇਣਾ। ਤੇ ਐਕਸਾਈਜ਼ ਇੰਸਪੈਕਟਰ ਵੀ ਆਏ ਸੀਗੇ। ਐਕਸਾਈਜ਼ ਇੰਸਪੈਕਟਰ ਸਾਹਿਬ ਦਾ ਜਿਹੜਾ ਉਹਨਾਂ ਦੇ ਜੋ ਗੱਲਾਂ ਸੀਗੀਆਂ, ਉਹਦੇ ਨਾਲ ਰਵੱਈਏ ਨਾਲ ਅਸੀਂ ਸਹਿਮਤ ਨਹੀਂ ਹੈਗੇ, ਕਿਉਂਕਿ ਸ਼ਰਾਬ ਦੀ ਦੁਕਾਨ ਨੇ ਕੱਲ ਖਤਮ ਹੋ ਗਿਆ ਸਟਾਕ, ਉਹ ਦੁਕਾਨ ਦੂਜੇ ਠੇਕੇਦਾਰ ਨੇ ਕਹਿੰਦੇ ਅੱਜ ਮਾਲ ਨਹੀਂ ਪਾਇਆ, ਤਾਂ ਫਿਰ ਇਹ ਮਾਲ ਕਿਹੜਾ ਵੇਚ ਰਹੇ ਨੇ? ਇਹ ਆਪਣੇ ਆਪ ਇਹਨਾਂ ਦੀਆਂ ਜਿਹੜੀਆਂ ਗੱਲਾਂ ਨੇ, ਉਹਦੇ ਵਿੱਚ ਕੋਈ ਸੱਚਾਈ ਨਹੀਂ ਹੈਗੀ। ਸਾਨੂੰ ਤਾਂ ਇਹ ਲੱਗਦਾ ਜਿਹੜੇ ਇੱਥੇ ਮਲਹੋਤਰਾ ਜੀ ਐਕਸਾਈਜ਼ ਇੰਸਪੈਕਟਰ ਆਏ ਨੇ, ਉਹ ਵਿੱਚ ਰਲੇ ਹੋਏ ਨੇ ਵੀ ਇਹ ਠੇਕੇ ਦੇ ਵਿੱਚ ਸਹੀ ਵੀ ਹੈ ਕਿ ਨਹੀਂ ਹੈ। ਸਾਨੂੰ ਇਹੀ ਹਾਲ ਤੱਕ ਕਲੀਅਰ ਨਹੀਂ ਹੋ ਪਾਇਆ, ਕਿਉਂਕਿ ਜਦੋਂ ਠੇਕੇ ਨੇ ਉਹ ਆਪੇ ਕਹਿੰਦੇ ਨੇ ਰਾਤ ਨੂੰ ਬਾਰਾਂ ਵਜੇ ਸਾਈਟ ਚੱਲਣੀ, ਉਹ ਤੋਂ ਬਾਅਦ ਨਵੇਂ ਠੇਕੇਦਾਰ ਨੇ ਮਾਲ ਭਰਨਾ। ਪੁਰਾਣਾ ਠੇਕੇਦਾਰ ਇਕੱਤੀ ਤਰੀਕ ਰਾਤ ਨੂੰ ਬਾਰਾਂ ਵਜੇ ਤੋਂ ਬਾਅਦ ਮਾਲ ਨਹੀਂ ਵੇਚ ਸਕਦਾ। ਜਿਹੜਾ ਅੱਜ ਇਹ ਠੇਕਾ ਖੋਲਿਆ ਹੋਇਆ ਸੀਗੇ, ਮਾਲ ਵੇਚ ਰਹੇ ਨੇ, ਕਿਵੇਂ ਵੇਚ ਰਹੇ ਨੇ? ਸੋ ਇਹ ਸਾਰੀਆਂ ਚੀਜ਼ਾਂ ਨੇ। ਐਸਡੀਐਮ ਸਾਹਿਬ ਨਾਲ ਵੀ ਗੱਲ ਹੋਈ ਹੈ, ਮੈਂ ਉਹਨਾਂ ਦੇ ਵੀ ਧਿਆਨ 'ਚ ਲਿਆਂਦੀ ਹੈ। ਡੀਐਸਪੀ ਸਾਹਿਬ ਨਾਲ ਵੀ ਗੱਲ ਹੋਈ, ਉਹਨਾਂ ਦੇ ਧਿਆਨ 'ਚ ਲਿਆਂਦੀ ਆ। ਪ੍ਰਸ਼ਾਸਨ ਨੇ ਫਿਲਹਾਲ ਤਾਂ ਇਹਨੂੰ ਬੰਦ ਕਰਵਾ ਦਿੱਤਾ ਹੈ, ਪੁਲਿਸ ਪ੍ਰਸ਼ਾਸਨ ਨੇ। ਉਹ ਤੋਂ ਬਾਅਦ ਦੇਖਦੇ ਆ ਕਿ ਇਹਨੂੰ ਅਸੀਂ ਪੱਕੇ ਤੌਰ ਤੇ ਇੱਥੋਂ ਬੰਦ ਕਰਾਉਣਾ ਤੇ ਚੁਕਵਾਉਣਾ ਚਾਹੁੰਦੇ ਆ, ਤੇ ਜਿਹੜੇ ਇਹਨਾਂ ਦੇ ਐਕਸਾਈਜ਼ ਇੰਸਪੈਕਟਰ ਨੇ, ਉਹਨਾਂ ਦੇ ਖਿਲਾਫ ਅਸੀਂ ਉੱਪਰ ਈਟੀਓ ਸਾਹਿਬ ਨੂੰ ਮਿਲਣਾ ਚਾਹੁੰਦੇ ਆ ਵੀ ਇਹ ਇੰਨੀਆਂ ਜੀ ਉੱਥੇ ਆ ਕੇ ਬਿਆਨਬਾਜ਼ੀਆਂ ਦਿੰਦੇ ਨੇ, ਜਦੋਂ ਸ਼ਰਾਬ ਸੇਲ ਹੀ ਨਹੀਂ ਹੋਣੀ ਤਾਂ ਠੇਕਾ ਖੁਲਾਉਣਾ ਕਿਹਦੇ?
ਜੋ ਸ਼ਰਾਬ ਦਾ ਠੇਕਾ ਹੈਗਾ ਤਾਂ ਦੇਖੋ ਲੌਂਗ ਟਾਈਮ ਤੋਂ ਆ, ਬਟ ਹੁਣ ਜੋ ਮਾਹੌਲ ਹੈ ਇੱਥੇ ਬਹੁਤ ਜ਼ਿਆਦਾ ਖਰਾਬ ਹੋ ਚੁੱਕਿਆ, ਕਿਉਂਕਿ ਨਾਲ ਨਾਲ ਦੇਖੋ ਦੋ ਤਿੰਨ ਮੀਟ ਦੀਆਂ ਦੁਕਾਨਾਂ ਵੀ ਖੁੱਲ ਚੁੱਕੀਆਂ ਨੇ। ਉਹਦੇ ਕਰਕੇ ਤੁਹਾਨੂੰ ਪਤਾ ਹੀ ਹੈ ਕਿ ਮਤਲਬ ਅਹ, ਉਸ ਚੀਜ਼ ਨੂੰ ਜਿਵੇਂ ਲੋਕ ਜੋ ਸ਼ਰਾਬ ਪੀਣ ਵਾਲੇ ਨੇ, ਮੀਟ ਵੀ ਖਾਂਦੇ ਨੇ, ਫਿਰ ਹੱਲਾ ਗੁੱਲਾ ਵੀ ਕਰਦੇ ਨੇ। ਦੇਖੋ ਮੁਹੱਲਾ ਹੈਗਾ ਆ, ਸਾਰੇ ਆਸ-ਪਾਸ ਘਰ ਨੇ ਤੇ ਮਾਹੌਲ ਮੁਹੱਲੇ ਦਾ ਖਰਾਬ ਹੋ ਰਿਹਾ ਬਹੁਤ ਜ਼ਿਆਦਾ। ਔਰ ਤੁਹਾਨੂੰ ਇਹ ਵੀ ਪਤਾ ਹੈ ਵੀ ਜਦੋਂ ਮੀਟ ਦੇ ਕੁਝ ਚੰਦ ਟੁਕੜੇ ਬਚਦੇ ਨੇ, ਉਹ ਕੁੱਤੇ ਹੀ ਖਾਂਦੇ ਨੇ, ਕੱਚਾ ਮਾਸ ਖਾਂਦੇ ਨੇ, ਤੇ ਉਹੀ ਤੁਹਾਨੂੰ ਪਤਾ ਅੱਜ ਆਪਣੇ ਖੰਨੇ ਦੇ ਵਿੱਚ ਕੀ ਸਾਰੇ ਕਿਤੇ ਕੀ ਹੋ ਰਿਹਾ ਹੈਗਾ, ਉਹੀ ਕੁੱਤੇ ਨੇ ਜਿਹੜੇ ਇਨਸਾਨਾਂ ਨੂੰ ਆਪਣਾ ਸ਼ਿਕਾਰ ਬਣਾ ਰਹੇ ਨੇ। ਸੋ ਬਹੁਤ ਜ਼ਿਆਦਾ ਮਾਹੌਲ ਖਰਾਬ ਕਰਨ ਵਾਲਾ ਹੈਗਾ ਇਹ ਠੇਕਾ। ਅਸੀਂ ਕਹਿੰਦੇ ਵੀ ਇਹਨੂੰ ਬੰਦ ਕੀਤਾ ਜਾਵੇ, ਇਹਨੂੰ ਮਤਲਬ ਕਿਤੇ ਅਲੱਗ ਏਰੀਆ 'ਚ ਲੈ ਕੇ ਅ, ਲਿਜਾਇਆ ਜਾਵੇ।
ਤਾਂ ਜੋ ਮੁਹੱਲੇ ਦਾ ਜੋ ਮਾਹੌਲ ਹੈਗਾ ਉਹ ਸੁਖਮਈ ਬਣ ਸਕੇ, ਕਿਉਂਕਿ ਤੁਹਾਨੂੰ ਪਤਾ ਸ਼ਰਾਬ ਪੀਣ ਵਾਲਾ ਤਾਂ ਦੋ ਕੋਹ ਤੇ ਮੀਲਾਂ ਤੇ ਵੀ ਤੁਰ ਕੇ ਚੱਲ ਜਾਂਦਾ ਜੇ ਉਹਨੇ ਸ਼ਰਾਬ ਪੀਣੀ ਹੈ। ਸ਼ਰਾਬ ਦੇ ਠੇਕੇ ਦਾ ਕੰਮ, ਸ਼ਰਾਬ ਦਾ ਕਦੇ ਵੀ ਮੰਦਾ ਨਹੀਂ ਹੁੰਦਾ। ਕਿਤੇ ਸੁੰਨੇ ਸਾਨ ਖੇਤਾਂ 'ਚ ਵੀ ਠੇਕਾ ਹੋਵੇ ਤਾਂ ਸ਼ਰਾਬ ਪੀਣ ਵਾਲੇ ਇਨਸਾਨ ਨੇ ਉੱਥੇ ਵੀ ਚੱਲ ਜਾਣਾ ਸ਼ਰਾਬ ਪੀਣ, ਬਟ ਇਹ ਮੁਹੱਲੇ ਦਾ ਮਾਹੌਲ ਨਾ ਖਰਾਬ ਕੀ- ਅਹ ਕੀਤਾ ਜਾਵੇ। ਸੋ ਸਾਡੀ ਸਾਰਿਆਂ ਦੀ ਇਹੀ ਗੁਜ਼ਾਰਿਸ਼ ਹੈ ਪ੍ਰਸ਼ਾਸਨ ਨੂੰ ਕਿ ਠੇਕਾ ਬੰਦ ਕੀਤਾ ਜਾਵੇ, ਔਰ ਅਗਰ ਇਹ ਮਤਲਬ ਨਹੀਂ ਇਹਦੇ ਤੇ ਅਸਰ ਕਰਦੇ, ਨਹੀਂ ਠੇਕਾ ਬੰਦ ਕਰਦੇ, ਤਾਂ ਮੈਂ, ਮੇਰੇ ਨਾਲ ਮਹਿਲਾਵਾਂ ਨੇ, ਲੇਡੀਜ਼ ਨੇ, ਸਾਡੇ ਯੂਥ ਬੈਠੇ ਨੇ, ਸਾਰੇ ਬੈਠੇ ਨੇ, ਅਸੀਂ ਇਹ ਸੰਘਰਸ਼ ਹੋ ਜਾ
ਸ਼ਰਾਬ ਦਾ ਠੇਕਾ ਖੁੱਲਣ ਨਹੀਂ ਦੇਣਾ, ਖੁੱਲਣ ਨਹੀਂ ਦੇਣਾ, ਖੁੱਲਣ ਨਹੀਂ ਦੇਣਾ। ਸ਼ਰਾਬ ਦਾ ਠੇਕਾ, ਸ਼ਰਾਬ ਦਾ ਠੇਕਾ ਖੁੱਲਣ ਨਹੀਂ ਦੇਣਾ, ਸ਼ਰਾਬ ਦਾ ਠੇਕਾ ਖੁੱਲਣ ਨਹੀਂ ਦੇਣਾ। ਸਾਡੀ ਇਹੀ ਮੰਗ, ਸ਼ਰਾਬ ਦਾ ਠੇਕਾ ਖੁੱਲਣ ਨਹੀਂ ਦੇਣਾ। ਸਾਡੀ ਇਹੀ ਮੰਗ, ਸਾਡੀ ਇਹੀ ਮੰਗ।
ਸ਼ਰਾਬ ਦਾ ਠੇਕਾ ਬੰਦ ਕਰੋ, ਬੰਦ ਕਰੋ। ਸ਼ਰਾਬ ਦਾ ਠੇਕਾ ਬੰਦ ਕਰੋ। ਸ਼ਰਾਬ ਦਾ ਠੇਕਾ, ਸ਼ਰਾਬ ਦਾ ਠੇਕਾ, ਸ਼ਰਾਬ ਦਾ ਠੇਕਾ ਬੰਦ ਕਰੋ। ਸ਼ਰਾਬ ਦਾ ਠੇਕਾ ਬੰਦ ਕਰੋ। ਠੇਕਾ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਬੰਦ ਕਰੋ।
ਸ਼ਰਾਬ ਦਾ ਠੇਕਾ
ਬੰਦ ਕਰੋ, ਬੰਦ ਕਰੋ।
ਠੇਕਾ ਠੇਕਾ
ਬੰਦ ਕਰੋ, ਬੰਦ ਕਰੋ। ਬੰਦ ਕਰੋ, ਬੰਦ ਕਰੋ।
ਸ਼ਰਾਬ ਦਾ ਠੇਕਾ
ਬੰਦ ਕਰੋ, ਬੰਦ ਕਰੋ।
ਸ਼ਰਾਬ ਦਾ ਠੇਕਾ ਬੰਦ ਕਰੋ।
ਬੰਦ ਕਰੋ,
ਸ਼ਰਾਬ ਦਾ ਠੇਕਾ
ਬੰਦ ਕਰੋ, ਬੰਦ ਕਰੋ।
ਸ਼ਰਾਬ ਦਾ ਠੇਕਾ
ਬੰਦ ਕਰੋ, ਬੰਦ ਕਰੋ।
ਸ਼ਰਾਬ ਦਾ ਠੇਕਾ
ਬੰਦ ਕਰੋ, ਬੰਦ ਕਰੋ।
ਸ਼ਰਾਬ ਦਾ ਠੇਕਾ। ਰਿਹਾਇਸ਼ੀ ਇਲਾਕੇ ਦੇ ਵਿੱਚ ਸ਼ਰਾਬ ਦਾ ਠੇਕਾ ਜੀ। ਜਦੋਂ ਸ਼ਾਮ ਨੂੰ ਇੱਥੋਂ ਪਬਲਿਕ ਦਾ ਨਿਕਲਣਾ ਬਹੁਤ ਔਖਾ ਹੋ ਜਾਂਦਾ, ਸ਼ਰਾਬ ਪੀ ਕੇ ਇੱਥੇ ਲੋਕ ਹੁੜਦੰਗ ਕਰਦੇ ਨੇ। ਆਲੇ ਦਾਲੇ ਦੋਹੇ ਪਾਸੇ ਪੂਰੀ ਆਬਾਦੀ ਹੈ ਜੀ, ਨਾਲੇ ਗੁਰੂ ਘਰ ਆ, ਉਹ ਤੋਂ ਅੱਗੇ ਸਕੂਲ ਆ। ਸੋ ਮਹੱਲਾ ਵਾਸੀ ਨਹੀਂ ਚਾਹੁੰਦੇ ਵੀ ਇੱਥੇ ਸ਼ਰਾਬ ਦਾ ਠੇਕਾ ਖੁੱਲੇ ਤੇ ਇੱਥੇ ਜਿਹੜੀ ਇੱਥੇ ਗਾਲੀ ਗਲੋਚ ਹੁੰਦਾ ਜਾਂ ਇੱਥੇ ਲੜਾਈ ਝਗੜੇ ਹੁੰਦੇ ਨੇ, ਉਹਨਾਂ ਦੇ ਵਿਰੋਧ ਦੇ ਵਿੱਚ ਅਸੀਂ ਬੈਠੇ ਹਾਂ ਵੀ ਅਸੀਂ ਰਿਹਾਇਸ਼ੀ ਇਲਾਕੇ ਦੇ ਵਿੱਚ ਜਿਹੜਾ ਐਨ ਗੂੜੀ ਰਿਹਾਇਸ਼ ਦੇ ਵਿੱਚ ਸ਼ਰਾਬ ਦਾ ਠੇਕਾ ਉਹ ਇੱਥੇ ਖੁੱਲਣ ਨਹੀਂ ਦੇਣਾ। ਤੇ ਐਕਸਾਈਜ਼ ਇੰਸਪੈਕਟਰ ਵੀ ਆਏ ਸੀਗੇ। ਐਕਸਾਈਜ਼ ਇੰਸਪੈਕਟਰ ਸਾਹਿਬ ਦਾ ਜਿਹੜਾ ਉਹਨਾਂ ਦੀ ਜੋ ਗੱਲਾਂ ਸੀਗੀਆਂ, ਉਹਦੇ ਨਾਲ ਰਵੱਈਏ ਨਾਲ ਅਸੀਂ ਸਹਿਮਤ ਨਹੀਂ ਹੈਗੇ, ਕਿਉਂਕਿ ਸ਼ਰਾਬ ਦੀ ਦੁਕਾਨ ਨੇ ਕੱਲ ਖਤਮ ਹੋ ਗਿਆ ਸਟਾਕ, ਉਹ ਦੁਕਾਨ ਦੂਜੇ ਠੇਕੇਦਾਰ ਨੇ ਕਹਿੰਦੇ ਅੱਜ ਮਾਲ ਨਹੀਂ ਪਾਇਆ, ਤਾਂ ਫਿਰ ਇਹ ਮਾਲ ਕਿਹੜਾ ਵੇਚ ਰਹੇ ਨੇ? ਇਹ ਆਪਣੇ ਆਪ ਇਹਨਾਂ ਦੀਆਂ ਜਿਹੜੀਆਂ ਗੱਲਾਂ ਨੇ ਉਹਦੇ ਵਿੱਚ ਕੋਈ ਸੱਚਾਈ ਨਹੀਂ ਹੈਗੀ। ਸਾਨੂੰ ਤਾਂ ਇਹ ਲੱਗਦਾ ਜਿਹੜੇ ਇੱਥੇ ਮਲਹੋਤਰਾ ਜੀ ਐਕਸਾਈਜ਼ ਇੰਸਪੈਕਟਰ ਆਏ ਨੇ, ਉਹ ਵਿੱਚ ਰਲੇ ਹੋਏ ਨੇ ਵੀ ਇਹ ਠੇਕੇ ਦੇ ਵਿੱਚ ਸਹੀ ਵੀ ਹੈ ਕਿ ਨਹੀਂ ਹੈ। ਸਾਨੂੰ ਇਹੀ ਹਾਲ ਤੱਕ ਕਲੀਅਰ ਨਹੀਂ ਹੋ ਪਾਇਆ, ਕਿਉਂਕਿ ਜਦੋਂ ਠੇਕੇ ਨੇ ਉਹ ਆਪੇ ਕਹਿੰਦੇ ਨੇ ਰਾਤ ਨੂੰ ਬਾਰਾਂ ਵਜੇ ਸਾਈਟ ਚੱਲਣੀ ਆ, ਉਹ ਤੋਂ ਬਾਅਦ ਨਵੇਂ ਠੇਕੇਦਾਰ ਨੇ ਮਾਲ ਭਰਨਾ। ਪੁਰਾਣਾ ਠੇਕੇਦਾਰ ਇਕੱਤੀ ਤਰੀਕ ਰਾਤ ਨੂੰ ਬਾਰਾਂ ਵਜੇ ਤੋਂ ਬਾਅਦ ਮਾਲ ਨਹੀਂ ਵੇਚ ਸਕਦਾ। ਜਿਹੜਾ ਅੱਜ ਇਹ ਠੇਕਾ ਖੋਲਿਆ ਹੋਇਆ ਸੀਗੇ, ਮਾਲ ਵੇਚ ਰਹੇ ਨੇ, ਕਿਵੇਂ ਵੇਚ ਰਹੇ ਨੇ? ਸੋ ਇਹ ਸਾਰੀਆਂ ਚੀਜ਼ਾਂ ਨੇ।
ਐਸਡੀਐਮ ਸਾਹਿਬ ਨਾਲ ਵੀ ਗੱਲ ਹੋਈ ਹੈ, ਮੈਂ ਉਹਨਾਂ ਦੇ ਵੀ ਧਿਆਨ 'ਚ ਲਿਆਂਦੀ ਹੈ। ਡੀਐਸਪੀ ਸਾਹਿਬ ਨਾਲ ਵੀ ਗੱਲ ਹੋਈ, ਉਹਨਾਂ ਦੇ ਧਿਆਨ 'ਚ ਲਿਆਂਦੀ ਆ। ਪ੍ਰਸ਼ਾਸਨ ਨੇ ਫਿਲਹਾਲ ਤਾਂ ਇਹਨੂੰ ਬੰਦ ਕਰਵਾ ਦਿੱਤਾ ਹੈ, ਪੁਲਿਸ ਪ੍ਰਸ਼ਾਸਨ ਨੇ। ਉਹ ਤੋਂ ਬਾਅਦ ਦੇਖਦੇ ਆ ਕਿ ਇਹਨੂੰ ਅਸੀਂ ਪੱਕੇ ਤੌਰ ਤੇ ਇੱਥੋਂ ਬੰਦ ਕਰਾਉਣਾ ਤੇ ਚੁਕਵਾਉਣਾ ਚਾਹੁੰਦੇ ਆ, ਤੇ ਜਿਹੜੇ ਇਹਨਾਂ ਦੇ ਐਕਸਾਈਜ਼ ਇੰਸਪੈਕਟਰ ਨੇ, ਉਹਨਾਂ ਦੇ ਖਿਲਾਫ ਅਸੀਂ ਉੱਪਰ ਈਟੀਓ ਸਾਹਿਬ ਨੂੰ ਮਿਲਣਾ ਚਾਹੁੰਦੇ ਆ ਵੀ ਇਹ ਇੰਨੀਆਂ ਜੀ ਉੱਥੇ ਆ ਕੇ ਬਿਆਨਬਾਜ਼ੀਆਂ ਦਿੰਦੇ ਨੇ, ਜਦੋਂ ਸ਼ਰਾਬ ਸੇਲ ਹੀ ਨਹੀਂ ਹੋਣੀ ਤਾਂ ਠੇਕਾ ਖੁਲਾਉਣਾ ਕਿਹਦੇ?
ਜੋ ਸ਼ਰਾਬ ਦਾ ਠੇਕਾ ਹੈਗਾ ਤਾਂ ਦੇਖੋ ਲੌਂਗ ਟਾਈਮ ਤੋਂ ਆ, ਬਟ ਹੁਣ ਜੋ ਮਾਹੌਲ ਹੈ ਇੱਥੇ ਬਹੁਤ ਜ਼ਿਆਦਾ ਖਰਾਬ ਹੋ ਚੁੱਕਿਆ, ਕਿਉਂਕਿ ਨਾਲ ਨਾਲ ਦੇਖੋ ਦੋ ਤਿੰਨ ਮੀਟ ਦੀਆਂ ਦੁਕਾਨਾਂ ਵੀ ਖੁੱਲ ਚੁੱਕੀਆਂ ਨੇ। ਉਹਦੇ ਕਰਕੇ ਤੁਹਾਨੂੰ ਪਤਾ ਹੀ ਹੈ ਕਿ ਮਤਲਬ ਅਹ, ਉਸ ਚੀਜ਼ ਨੂੰ ਜਿਵੇਂ ਲੋਕ ਜੋ ਸ਼ਰਾਬ ਪੀਣ ਵਾਲੇ ਨੇ, ਮੀਟ ਵੀ ਖਾਂਦੇ ਨੇ, ਫਿਰ ਹੱਲਾ ਗੁੱਲਾ ਵੀ ਕਰਦੇ ਨੇ। ਦੇਖੋ ਮੁਹੱਲਾ ਹੈਗਾ ਆ, ਸਾਰੇ ਆਸ-ਪਾਸ ਘਰ ਨੇ ਤੇ ਮਾਹੌਲ ਮੁਹੱਲੇ ਦਾ ਖਰਾਬ ਹੋ ਰਿਹਾ ਬਹੁਤ ਜ਼ਿਆਦਾ। ਔਰ ਤੁਹਾਨੂੰ ਇਹ ਵੀ ਪਤਾ ਹੈ ਵੀ ਜਦੋਂ ਮੀਟ ਦੇ ਕੁਝ ਚੰਦ ਟੁਕੜੇ ਬਚਦੇ ਨੇ, ਉਹ ਕੁੱਤੇ ਹੀ ਖਾਂਦੇ ਨੇ, ਕੱਚਾ ਮਾਸ ਖਾਂਦੇ ਨੇ, ਤੇ ਉਹੀ ਤੁਹਾਨੂੰ ਪਤਾ ਅੱਜ ਆਪਣੇ ਖੰਨੇ ਦੇ ਵਿੱਚ ਕੀ ਸਾਰੇ ਕਿਤੇ ਕੀ ਹੋ ਰਿਹਾ ਹੈਗਾ। ਉਹੀ ਕੁੱਤੇ ਨੇ ਜਿਹੜੇ ਇਨਸਾਨਾਂ ਨੂੰ ਆਪਣਾ ਸ਼ਿਕਾਰ ਬਣਾ ਰਹੇ ਨੇ। ਸੋ ਬਹੁਤ ਜ਼ਿਆਦਾ ਮਾਹੌਲ ਖਰਾਬ ਕਰਨ ਵਾਲਾ ਹੈਗਾ ਇਹ ਠੇਕਾ। ਅਸੀਂ ਕਹਿੰਦੇ ਵੀ ਇਹਨੂੰ ਬੰਦ ਕੀਤਾ ਜਾਵੇ, ਇਹਨੂੰ ਮਤਲਬ ਕਿਤੇ ਅਲੱਗ ਏਰੀਆ 'ਚ ਲੈ ਕੇ ਅ, ਲਿਜਾਇਆ ਜਾਵੇ ਤਾਂ ਜੋ ਮੁਹੱਲੇ ਦਾ ਜੋ ਮਾਹੌਲ ਹੈਗਾ ਉਹ ਸੁਖਮਈ ਬਣ ਸਕੇ, ਕਿਉਂਕਿ ਤੁਹਾਨੂੰ ਪਤਾ ਸ਼ਰਾਬ ਪੀਣ ਵਾਲਾ ਤਾਂ ਦੋ ਕੋਹ ਤੇ ਮੀਲਾਂ ਤੇ ਵੀ ਤੁਰ ਕੇ ਚੱਲ ਜਾਂਦਾ ਜੇ ਉਹਨੇ ਸ਼ਰਾਬ ਪੀਣੀ ਹੈ। ਸ਼ਰਾਬ ਦੇ ਠੇਕੇ ਦਾ ਕੰਮ, ਸ਼ਰਾਬ ਦਾ ਕਦੇ ਵੀ ਮੰਦਾ ਨਹੀਂ ਹੁੰਦਾ। ਕਿਤੇ ਸੁੰਨੇ ਸੰਨ ਖੇਤਾਂ 'ਚ ਵੀ ਠੇਕਾ ਹੋਵੇ ਤਾਂ ਸ਼ਰਾਬ ਪੀਣ ਵਾਲੇ ਇਨਸਾਨ ਨੇ ਉੱਥੇ ਵੀ ਚੱਲ ਜਾਣਾ ਸ਼ਰਾਬ ਪੀਣ, ਬਟ ਇਹ ਮੁਹੱਲੇ ਦਾ ਮਾਹੌਲ ਨਾ ਖਰਾਬ ਅ, ਕੀਤਾ ਜਾਵੇ। ਸੋ ਸਾਡੀ ਸਾਰਿਆਂ ਦੀ ਇਹੀ ਗੁਜ਼ਾਰਿਸ਼ ਹੈ ਪ੍ਰਸ਼ਾਸਨ ਨੂੰ ਕਿ ਠੇਕਾ ਬੰਦ ਕੀਤਾ ਜਾਵੇ, ਔਰ ਅਗਰ ਇਹ ਮਤਲਬ ਨਹੀਂ ਇਹਦੇ ਤੇ ਅਸਰ ਕਰਦੇ, ਨਹੀਂ ਠੇਕਾ ਬੰਦ ਕਰਦੇ, ਤਾਂ ਮੈਂ, ਮੇਰੇ ਨਾਲ ਮਹਿਲਾਵਾਂ ਨੇ, ਲੇਡੀਜ਼ ਨੇ, ਸਾਡੇ ਯੂਥ ਬੈਠੇ ਨੇ, ਸਾਰੇ ਬੈਠੇ ਨੇ, ਅਸੀਂ ਇਹ ਸੰਘਰਸ਼ ਹੋਰ ਜ਼ਿਆਦਾ ਤੇਜ਼ ਕਰਾਂਗੇ।